Swaraj 744 FE 4 star reverse PTO double pump double distributor ਚ ਆ ਗਿਆ।
ਹਾਂਜੀ।
ਤੇ ਮਾਡਲ ਜੀ ਇਹ?
ਮਾਡਲ 14 ਜੀ।
14। ਡਿਮਾਂਡ ਬਈ ਇਹਦੀ ਕਿੰਨੀ ਆ?
ਇਹਦੀ ਡਿਮਾਂਡ ਹੈਗਾ 4,90,000।
ਇਹ ਕਿੰਨੇ ਕੁ ਦਾ ਛੱਡਾਂਗੇ ਜੀ?
ਇਹ ਦੇ ਦਾਂਗੇ 4 ਲੱਖ ਤੇ 60,000 ਦਾ ਦੇ ਦਾਂਗੇ ਯਾਰ।
ਪੂਰੇ ਵੱਡੇ ਡਿਸਕਾਊਂਟ ਆ ਬਾਈ। DI 50 ਦਾ ਸਿਕੰਦਰ ਮਾਡਲ ਚ ਆ ਗਿਆ, ਇਹ HDM ਆ ਗਿਆ ਜੀ, ਹੈਵੀ ਡਿਊਟੀ ਮਾਈਲੇਜ 52 ਹਾਰਸ power ਚ ਆ ਗਿਆ।
ਹਾਂਜੀ।
Side gear, double pump, double distributor, model ਆ ਗਿਆ 19।
19 ਜੀ।
ਤੇ ਡਿਮਾਂਡ ਕੀ ਕਰਦੇ ਇਹਦੀ ਜੀ?
ਡਿਮਾਂਡ ਇਹਦੀ ਹੈਗੀ ਆ 5,15,000।
5.15 ਦਾ ਡਿਮਾਂਡ ਆ ਬਾਈ, ਇਹ ਕਿੰਨੇ ਕੁ ਦਾ ਹੋਊਗਾ?
ਇਹ ਦੇ ਦਿਆਂਗੇ ਆਪਾਂ 4 ਲੱਖ ਤੇ 80,000 ਦਾ।
4.80 ਦਾ?
ਹਾਂਜੀ।
ਠੀਕ ਆ, ਤੇ ਲੋਨ ਬਈ ਇਹ ਤੇ?
ਇਹ ਤੇ ਲੋਨ ਵੀ ਕਰਵਾ ਦਿਆਂਗੇ ਸਵਾ ਚਾਰ 4.25 ਲੱਖ ਦਾ ਲੋਨ ਕਰਾ ਦਾਂਗੇ।
ਫੁੱਲ ਲੋਨ ਆਊ? ਠੀਕ ਆ ਬਾਈ, 4.25 ਲੱਖ ਦਾ ਲੋਨ ਹੋ ਜੂ ਆ ਟਰੈਕਟਰ ਤੇ। 70,000 ਰੁਪਏ ਲੈ ਆਇਓ, ਆ ਟਰੈਕਟਰ ਲੈ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਹਰਦੀਪ ਬਾਈ ਨਾਲ ਮਿਲਾਉਣੇ ਆ, ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ?
ਹਾਂ ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ। ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਹੈਗੇ ਆਪਣੇ ਕੋਲ ਟਰੈਕਟਰ ਦੇ 6-7 ਜੀ।
ਠੀਕ ਆ ਬਾਈ ਜੀ, 6-7 ਟਰੈਕਟਰ ਆ ਤੇ ਕਾਪੀ ਕਾਗਜ਼ਾਂ ਦੀ ਜੀ?
ਫੁੱਲ ਗਾਰੰਟੀ ਹੈ ਜੀ, ਨਾ ਹੋਣ ਤੱਕ ਜ਼ਿੰਮੇਵਾਰੀ ਆਪਣੀ।
ਠੀਕ ਆ ਜੀ, ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਹਾਂਜੀ, ਲੋਨ ਵੀ ਕਰਵਾ ਕੇ ਦੇ ਦਾਂਗੇ ਜੀ।
ਠੀਕ ਆ, ਪੁਰਾਣਾ ਵੀ ਕੱਟਿਆ ਜੀ?
ਪੁਰਾਣਾ ਵੀ ਕੱਟ ਲਾਂਗੇ ਜੀ।
ਠੀਕ ਆ ਜੀ।
ਹਾਂਜੀ।
ਪਹਿਲਾਂ ਦਿਖਾਉਣਾ ਬਾਈ ਦੇ ਟਰੈਕਟਰ ਬਾਈ ਜੀ, ਆਪਾਂ ਬਾਅਦ ਚੋਂ ਐਡਰੈਸ ਦੇਵਾਂਗੇ ਬਾਈ ਦਾ। ਸਾਹਮਣੇ ਆ ਗਿਆ ਜੀ ਜੌਂਡੀਅਰ 5210 ਗੇਅਰ ਪ੍ਰੋ 4 ਸਪੀਡ, ਜਿਹਦੀ ਡਿਮਾਂਡ ਪੂਰੀ ਜ਼ਿਆਦਾ ਆ। ਇਹ PB 31 Mansa ਦਾ ਨੰਬਰ ਆ ਗਿਆ। ਮਾਡਲ ਕਿੰਨੇ ਆ ਬਾਈ ਜੀ ਇਹ?
ਮਾਡਲ ਆ 22 ਜੀ।
22 ਮਾਡਲ ਆ।
ਹਾਂਜੀ।
ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਇਹ 600 ਘੰਟਾ ਚੱਲਿਆ ਹੋਊਗਾ ਜੀ।
600 ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ।
ਹਾਂਜੀ।
ਓਰੀਜਨਲ ਚੱਲਿਆ ਹੋਊਗਾ?
ਸਾਰਾ ਓਰੀਜਨਲ ਆ, A to Z ਜੀ।
ਠੀਕ ਹੈ ਜੀ, 4 ਸਪੀਡ ਜੀ?
4 ਸਪੀਡ ਆ, ਗੇਅਰ ਪ੍ਰੋ।
Gear pro.
ਹਾਂਜੀ।
ਦੇਖੋ ਤੁਸੀਂ ਬਾਈ ਜੀ, ਰੰਗ ਪੇਂਟ ਦਾ ਟਰੈਕਟਰ ਜਮੀ ਇੱਕ ਵੀ ਸਕ੍ਰੈਚ ਨਹੀਂ ਆਇਆ ਟਰੈਕਟਰ ਦੇ ਰੰਗ ਪੇਂਟ ਤੇ।
ਹਾਂਜੀ।
ਦੇਖ ਸਕਦੇ ਹੋ ਪੂਰਾ ਨਵਾਂ ਟਰੈਕਟਰ ਆ। ਜੇ ਤੁਸੀਂ ਏਜੰਸੀ 'ਚ ਲੈਣ ਜਾਓਗੇ ਬਈ, ਇੱਥੇ ਆਏ ਦਾ ਤੁਹਾਨੂੰ ਫਾਇਦਾ, ਲੱਖ ਰੁਪਏ ਦਾ ਫਾਇਦਾ ਹੋ ਜੂ ਬਾਈ?
ਜ਼ਿਆਦਾ ਹੀ ਹੋ ਜਾਊਗਾ ਜੀ।
ਲੱਖ ਤੋਂ ਵੀ ਜ਼ਿਆਦਾ ਹੋ ਜੂਗਾ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਨਵਾਂ ਟਰੈਕਟਰ ਆ ਬਾਈ।
ਜਮਾਂ ਰਿੰਬਾ ਰੁੰਬਾ ਦਿਖਾ, ਉਵੇਂ ਸਟਿੱਕਰ ਨਾਲ ਲੱਗੇ ਪਿਆ ਹਜੇ ਤੱਕ।
ਹਾਂਜੀ।
ਹਾਂ।
ਦੇਖ ਸਕਦੇ ਹੋ ਬਾਈ ਤੁਸੀਂ, ਤੇ ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ ਟਰੈਕਟਰ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਹੁੱਕ ਵੀ ਨਹੀਂ ਹਜੇ ਤੱਕ ਕਾਸੇ ਪਈ ਜਮਾਂ ਹੀ।
ਨਹੀਂ ਜਮਾਂ ਹੀ ਚੱਲੇ ਕੁਛ ਨਹੀਂ।
ਇੱਕ ਬਸ ਇੱਕ ਦੋ ਵਾਰੀ ਟਰਾਲੀ ਪਾਈ ਹੋਈ ਆ।
ਹਾਂਜੀ।
ਪੀਟੀਓ ਵਾਲਾ ਕੈਪ ਵੀ ਨਹੀਂ ਉਤਰਿਆ, ਦੇਖ ਸਕਦੇ ਹੋ ਤੁਸੀਂ। ਤੇ ਡਿਮਾਂਡ ਕੀ ਰੱਖੀ ਹੋਈ ਹੈ ਟਰੈਕਟਰ ਦੀ?
ਡਿਮਾਂਡ ਇਹਦੀ ਹੈਗਾ ਜੀ 7,85,000।
7,85,000 ਰੁਪਏ ਡਿਮਾਂਡ ਰੱਖੀ ਹੈ।
ਹਾਂਜੀ।
ਸ਼ੌਂਕ ਨੂੰ ਰੱਖਿਆ ਟਰੈਕਟਰ ਨਾਲ ਜਮੀ।
ਜਮੀ ਉਹ ਜਿਵੇਂ ਉਵੇਂ ਹੀ ਬਸ ਕੰਮ ਬਹੁਤ ਘੱਟ ਕੰਮ ਲਿਆ ਤੋਂ ਨਿਕਲ ਨੁਕਲ ਨਟਾਂ ਦੇ ਉਵੇਂ ਪਏ ਆ ਇਹਦੇ ਸਾਰੇ।
ਬਸ ਲਿਆ ਕੇ ਅੰਦਰ ਹੀ ਖੜਾਤਾ। ਖੇਸ ਪਾ ਕੇ ਖੜਾਇਆ ਹੋਇਆ। ਠੀਕ ਆ ਬਾਈ।
ਹਾਂਜੀ।
ਲਿਸਕਾ ਮਾਰਦਾ ਟਰੈਕਟਰ।
ਹਾਂਜੀ।
ਤੇ ਡਿਮਾਂਡ ਰੱਖੀ ਹੈ 785।
ਹਾਂਜੀ।
ਕਿੰਨੇ ਕੁ ਦਾ ਦੇਵਾਂਗੇ? ਡਿਸਕਾਊਂਟ ਕਰਦੇ ਖੁੱਲਾ ਆ।
ਇਹ ਦੇ ਦਿਆਂਗੇ ਆਪਾਂ 7 ਲੱਖ ਤੇ 55,000 ਦਾ।
55 ਦਾ?
ਹਾਂ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ, ਪੰਜ ਹੋਰ ਲੈਸ ਕਰ ਦਾਂਗੇ।
ਚੱਲ ਬਾਈ, 7.5 ਲੱਖ ਦਾ ਲੈ ਜਾਓ।
7.5 ਲੱਖ ਦਾ ਰੇਟ ਦੇ ਦਾਂਗੇ।
ਪੂਰਾ ਫਾਇਦਾ ਹੋਊ ਏਜੰਸੀ ਨਾਲੋਂ।
ਹਾਂਜੀ।
ਤੇ ਲੋਨ ਵੀ ਹੋ ਜਾਊਗਾ। ਸਾਹਮਣੇ ਆ ਗਿਆ ਜੀ ਸੋਨਾਲੀਕਾ DI 50 ਦਾ, ਸਿਕੰਦਰ ਮਾਡਲ ਚ ਆ ਗਿਆ, HDM ਆ ਗਿਆ ਜੀ, ਹੈਵੀ ਡਿਊਟੀ ਮਾਈਲੇਜ, 52 ਹਾਰਸ ਪਾਵਰ ਚ ਆ ਗਿਆ।
ਲੋਨ ਵੀ। ਹਾਂਜੀ।
Side gear, double pump, double distributor, 4 speed ਜੀ?
ਨਹੀਂ, ਇਹ 2 ਸਪੀਡ ਹੈ ਜੀ।
3, ਅੱਛਾ, 2 ਸਪੀਡ ਆ।
ਹਾਂਜੀ।
2 ਸਪੀਡ ਆ ਗਿਆ ਜੀ।
ਹਾਂਜੀ।
Power steering, double pump, double distributor. Model ਕਿੰਨੇ ਹੈ ਜੀ ਇਹ?
ਮਾਡਲ 19 ਜੀ।
19 ਮਾਡਲ ਆ ਤੇ ਨੰਬਰ ਪੰਜਾਬ ਜੀ?
ਨੰਬਰ ਪੰਜਾਬ, PB 22 Fazilka.
ਠੀਕ ਆ ਬਾਈ, PB 22 Punjab number. ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਇਹਦੇ 90 ਪੈਸੇ ਹੈ ਜੀ।
90 ਪੈਸੇ ਟਾਇਰ ਆ।
ਹਾਂਜੀ।
ਇਧਰਲੀ ਸਾਈਡ ਦਿਖਾ ਦੇ ਬੱਬੂ, ਚਟਾਂ ਚੁਟਾਂ ਐਂ ਲੱਗੀਆਂ ਪਈਆਂ, ਉਹ ਦੇਖੋ ਮਗਰ
1000 ਕੁ ਘੰਟਾ ਟਰੈਕਟਰ ਚੱਲਿਆ, 1000 1100 ਘੰਟਾ।
ਮਗਰਾੜਾਂ ਕੋਲੇ ਚਟਾਂ ਲੱਗੀਆਂ ਪਈਆਂ, ਦੇਖ ਸਕਦੇ ਹੋ ਬਾਈ ਤੁਸੀਂ। ਪੂਰੀ ਸਮਾਈ ਚੱਲਿਆ ਹੋਇਆ ਟਰੈਕਟਰ, 1000 ਘੰਟੇ ਚੱਲੇ ਜੀ ਬਸ, 1000 ਜਾਂ 1100।
1000 1100 ਘੰਟਾ ਚੱਲਿਆ ਜੀ। ਹਾਂਜੀ।
ਤੇ ਮਾਡਲ ਆ ਗਿਆ 19।
19 ਜੀ।
ਤੇ ਡਿਮਾਂਡ ਕੀ ਕਰਦੇ ਹੋ ਇਹਦੀ ਜੀ?
ਡਿਮਾਂਡ ਇਹਦੀ ਹੈਗੀ ਆ 5 ਲੱਖ 15,000।
5.15 ਦਾ ਡਿਮਾਂਡ ਆ ਬਾਈ, ਇਹ ਕਿੰਨੇ ਕੁ ਦਾ ਹੋਊਗਾ?
ਇਹ ਦੇ ਦਿਆਂਗੇ ਆਪਾਂ 4 ਲੱਖ ਤੇ 80,000 ਦਾ।
4.80 ਦਾ।
ਹਾਂਜੀ।
ਠੀਕ ਆ। ਤੇ ਲੋਨ ਬਈ ਇਹ ਤੇ
ਇਹ ਤੇ ਲੋਨ ਵੀ ਕਰਵਾ ਦਿਆਂਗੇ ਸਵਾ ਚਾਰ ਲੱਖ, 4.25 ਲੱਖ ਦਾ ਲੋਨ ਕਰਾ ਦਾਂਗੇ।
ਫੁੱਲ ਲੋਨ ਆਊ? ਠੀਕ ਆ ਬਾਈ, 4.25 ਲੱਖ ਦਾ ਲੋਨ ਹੋ ਜੂਗਾ ਟਰੈਕਟਰ ਤੇ। 70,000 ਰੁਪਏ ਲੈ ਆਇਓ, ਆਹ ਟਰੈਕਟਰ ਲੈ ਜਾਓ।
ਹਾਂਜੀ।
ਸਾਹਮਣੇ ਆ ਗਿਆ ਜੀ ਸਵਰਾਜ 744 FE 4 star reverse PTO, double pump, double distributor ਚ ਆ ਗਿਆ।
ਹਾਂਜੀ।
ਤੇ ਮਾਡਲ ਜੀ ਇਹ?
ਮਾਡਲ 14 ਜੀ।
14 ਮਾਡਲ ਆ। ਟਰੈਕਟਰ ਦੇਖਣ ਨੂੰ ਜਮੀ ਨਹੀਂ ਲੱਗਦਾ ਵੀ 14 ਮਾਡਲ ਆ, 19 20 ਮਾਡਲ ਵਾਲੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਕਿਰਲੋਸਕਰ ਇੰਜਣ ਹੈ ਜੀ।
ਕਿਰਲੋਸਕਰ ਦੇ ਇੰਜਨ ਵਾਲਾ, ਜਿਹੜੇ ਟਰੈਕਟਰ ਦੀ ਡਿਮਾਂਡ ਬਹੁਤ ਆ। ਤੇ ਹੁਣ ਇਹ ਬੰਦ ਵੀ ਹੋ ਗਿਆ ਨਾ ਬਾਈ?
ਹਾਂਜੀ, ਬਠਿੰਡਾ ਨੰਬਰ ਆ, ਕਿਰਲੋਸਕਰ ਇੰਜਣ ਆ।
ਬਠਿੰਡਾ ਨੂੰ। ਠੀਕ ਆ ਜੀ।
ਮਗਰਲੇ ਟਾਇਰ ਜਮਾ ਨਵੇਂ ਆ, ਮੂਹਰਲੇ ਨਾਲ ਦੇ ਹੈਗੇ 70 75 ਪੈਸੇ।
ਬਾਈਕ ਵਾਲੇ 14 ਦੇ ਟਾਇਰ, ਫਰੰਟ ਵਾਲੇ ਨਾਲ ਦੇ ਟਾਇਰ।
ਹਾਂਜੀ। ਹਾਂਜੀ।
ਤੇ ਇਹ ਟਰੈਕਟਰ ਵੀ ਸਮਾਈ ਚੱਲਿਆ, ਕਿੰਨੇ ਘੰਟੇ ਚੱਲਿਆ ਹੋਊ ਇਹ?
ਇਹ ਚੱਲਿਆ ਹੋਊਗਾ ਜੀ 17 1800 ਘੰਟਾ ਚੱਲਿਆ।
ਠੀਕ ਆ ਜੀ, 2000 ਮੰਨ ਸਕਦੇ ਹਾਂ, 2000 ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ।
ਹਾਂ, 2000 ਮੰਨ ਕੇ ਚੱਲਿਓ। ਹਾਂਜੀ।
ਇਹ ਵੀ ਸਮਾਈ ਚੱਲਿਆ ਹੋਇਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਬਾਈ।
ਹਾਂਜੀ।
ਇਹ ਵੀ ਖੇਸ ਪਾ ਕੇ ਖੜਾਤਾ ਜਦੋਂ ਲਿਆਂਦਾ।
ਹਾਂਜੀ।
ਤੇ ਮਾਡਲ 14, ਡਿਮਾਂਡ ਬਾਈ ਇਹਦੀ ਕਿੰਨੀ ਆ?
ਇਹਦੀ ਡਿਮਾਂਡ ਹੈਗੀ 4,90,000।
ਇਹ ਕਿੰਨੇ ਕੁ ਦਾ ਛੱਡਾਂਗੇ ਜੀ?
ਇਹ ਦੇ ਦਾਂਗੇ 4 ਲੱਖ ਤੇ 60,000 ਦਾ ਦੇ ਦਾਂਗੇ ਯਾਰ।
ਪੂਰੇ ਵੱਡੇ ਡਿਸਕਾਊਂਟ ਆ ਬਾਈ, 4,60,000 ਦਾ।
ਹਾਂ। ਹਾਂ।
ਸਾਹਮਣੇ ਆ ਗਿਆ ਜੀ ਸਵਰਾਜ 855 4 star reverse PTO, double pump, double distributor, full top model ਆ।
ਹਾਂ।
ਘੋੜਾ ਬੰਪਰ ਲੱਗਿਆ ਉੱਤੇ, ਘੋੜਾ ਵੀ ਬਣਾਇਆ ਪਿਆ।
ਹਾਂਜੀ।
ਮਾਡਲ ਕਿੰਨੇ ਆ ਬਾਈ?
ਮਾਡਲ 18 ਜੀ।
18 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਹਾਂਜੀ, ਟਾਇਰ ਹੈਗੇ ਆ ਜੀ ਇਹਦੇ 85 ਤੋਂ 90 ਪੈਸੇ।
85 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ, 16 ਦੇ ਟਾਇਰਾਂ ਚ ਆ ਜੀ।
14 ਦੇ ਕਿ 16 ਦੇ? 16 ਦੇ ਟਾਇਰਾਂ ਚ ਆ ਗਿਆ।
ਹਾਂਜੀ, ਰੰਗ ਪੇਂਟ ਦਾ ਓਰੀਜਨਲ ਆ ਸਾਰਾ।
ਰੰਗ ਪੇਂਟ ਦਾ ਬਾਈ? ਠੀਕ ਆ ਜੀ।
ਹਾਂਜੀ,
ਤੇ ਮਾਡਲ ਆ ਗਿਆ 18।
18 ਜੀ।
ਡਿਮਾਂਡ ਜੀ ਇਹਦੀ ਕਿੰਨੀ ਆ?
ਡਿਮਾਂਡ ਇਹਦੀ ਆ 5,92,000 ਜੀ।
5,92,000 ਦਾ ਡਿਮਾਂਡ ਆ ਬਾਈ।
ਹਾਂਜੀ, ਦੇ ਦਿਆਂਗੇ 5,70,000 ਦਾ।
ਕਿੰਨੇ ਕੁ ਦਾ ਹੋਊ ਇਹ? 5,70,000 ਦਾ ਮਿਲ ਜੂ।
ਹਾਂਜੀ,
ਸਾਹਮਣੇ ਆ ਗਈ ਸਵਰਾਜ 855 2 ਸਟਾਰ। ਤੇ ਮਾਡਲ ਜੀ ਇਹ?
2005, PV 10 number ਆ।
PV 10 number ਆ। ਠੀਕ ਆ, ਗੋਲ ਹਾਂਡੀ ਵਾਲਾ ਆ ਗਿਆ।
ਹਾਂਜੀ, ਕਿਰਲੋਸਕਰ ਇੰਜਣ ਵਾਲਾ ਜੀ।
ਫਰੰਟ ਵਾਲੇ ਆ ਗਏ ਜੀ ਜਹਾਜੀ ਟਾਇਰ, ਕਿਰਲੋਸਕਰ ਇੰਜਣ ਆ।
ਹਾਂਜੀ,
ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਬਾਈਕ ਵਾਲੇ ਟਾਇਰ ਹੈਗੇ ਆ ਜੀ 80 85 ਪੈਸੇ।
ਇਹ ਸਿੰਪਲ ਸਟੀਅਰਿੰਗ ਆ ਗਈ।
ਹਾਂ, ਇਹ ਸਿੰਪਲ ਸਟੀਅਰਿੰਗ ਹੈ।
5 ਮਾਡਲ ਆ।
ਹਾਂਜੀ, ਡਿਮਾਂਡ ਇਹਦੀ ਹੈਗੀ 3,05,000।
ਡਿਮਾਂਡ ਕਿੰਨੀ ਹੈ ਜੀ? ਠੀਕ ਆ ਜੀ। ਕਿੰਨੇ ਕੁ ਦਾ ਹੋ ਜੂ ਇਹ ਜੀ?
ਹਾਂਜੀ, ਦੇ ਦਿਆਂਗੇ ਜੀ 2,90,000 ਦਾ।
290 ਦਾ ਜੀ।
ਹਾਂਜੀ,
ਠੀਕ ਆ ਜੀ। ਸਾਹਮਣੇ ਆ ਗਿਆ ਜੀ ਸਵਰਾਜ 855 4 star, reverse PTO, double pump, double distributor. ਇਹ ਟਰੈਕਟਰ 4 ਸਪੀਡ ਚ ਆ ਗਿਆ।
ਹਾਂ, ਇਹ 4 ਸਪੀਡ ਕਰਿਆ ਹੋਇਆ ਜੀ।
ਠੀਕ ਆ ਜੀ, 4 ਸਪੀਡ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਨਹੀਂ ਮਿਲਦਾ ਜੀ।
ਵਧੀਆ ਕਿੱਟ ਲੱਗੀ ਹੋਈ ਹੈ। ਠੀਕ ਆ ਜੀ। ਇਹਦੇ ਨਾਲ ਸਾਊਂਡ ਸਿਸਟਮ ਮਿਲੂ ਕਿ ਮਿਲਦਾ ਨਹੀਂ? ਠੀਕ ਆ ਜੀ।
ਜਿਵੇਂ ਹੈਗਾ ਘੋੜਾ ਬੰਪਰ, ਕਨੋਪੀ, ਛਤਰੀ ਐਂ ਮਿਲ ਇਹ ਮਿਲਣੀ ਹੈ।
ਇਹ ਚੀਜ਼ਾਂ ਮਿਲਣਗੀਆਂ। ਰੰਗ ਪੇਂਟ ਦਾ ਜੀ?
ਸਾਲਾ ਓਰੀਜਨਲ ਆ,
ਤੇ ਫਰੰਟ ਵਾਲੇ ਟਾਇਰ ਮਹਿੰਗੇ ਪਏ ਹੋਏ ਆ ਬਾਈ।
ਰੇਡੀਅਲ ਪਵਾਏ ਹੋਏ।
ਨਹੀਂ, ਇਹ ਹੈਗੇ ਚਾਰ ਲਕੀਰਾਂ ਵਾਲੇ, ਇੱਧਰ ਆ ਗਏ ਰੇਡੀਅਲ ਦੂਜੇ ਦੇ।
ਹਾਂ ਹਾਂ,
ਤੇ ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ?
ਬੈਕ ਵਾਲੇ ਟਾਇਰ MRF ਦੇ ਜੀ, 90 ਪੈਸੇ।
ਠੀਕ ਆ ਜੀ। ਕਿੰਨੇ ਕੁ ਪੈਸੇ ਆ ਜੀ? 90 ਪੈਸੇ।
ਹਾਂਜੀ, ਮਾਡਲ 14 ਜੀ।
ਤੇ ਮਾਡਲ ਜੀ? ਡਿਮਾਂਡ ਜੀ?
ਡਿਮਾਂਡ ਇਹਦੀ ਆ 5 ਲੱਖ,
ਕਿੰਨੇ ਕੁ ਦਾ ਇਹ ਛੱਡਾਂਗੇ?
ਦੇ ਦਿਆਂਗੇ 5 ਲੱਖ, 4,80,000 ਦਾ।
4,80,000 ਦਾ।
ਹਾਂਜੀ,
ਠੀਕ ਆ ਜੀ। ਅੱਗੇ ਜੀ?
ਹਾਂਜੀ
ਇੰਨੀ ਕੀ ਜੀ?
ਹਾਂਜੀ, ਬਾਕੀ ਘਰੇ ਖੜੇ ਆ।
ਬਾਕੀ ਘਰੇ ਖੜੇ ਹੁੰਦੇ ਬਾਈ? ਠੀਕ ਆ ਜੀ। ਤੇ ਪਿੰਡ ਜੀ ਕਿਹੜਾ ਆਪਣਾ?
ਹਾਂਜੀ, ਪਿੰਡ ਆਪਣਾ ਕੋਟਲੀ ਕਲਾਂ।
ਠੀਕ ਆ ਜੀ।
ਹਾਂਜੀ, Contact number 9815942431।
ਕੰਟੈਕਟ ਨੰਬਰ ਜੀ? ਠੀਕ ਆ ਜੀ।
ਹਾਂਜੀ, ਪੁਰਾਣਾ ਵੀ ਕੱਟਿਆ ਜਾਊ, ਲੋਨ ਵੀ ਕਰਵਾ ਦਾਂਗੇ।
ਪੁਰਾਣਾ ਟਰੈਕਟਰ ਵੀ ਇਕੱਠਾ ਲੈ ਲੂੰਗੇ? ਠੀਕ ਆ ਜੀ।
ਹਾਂਜੀ।
ਧੰਨਵਾਦ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।